ਇੱਕ ਤਾਂ ਹੁੰਦਾ ਹੈ, ਅਕਾਲੀ ਦਲ ਨੇ ਉਮੀਦਵਾਰ ਦਿੱਤਾ, ਇੱਕ ਮੈਂ ਆਪਣਾ ਭਰਾ ਦੇ ਰਿਹਾ ਤੁਹਾਨੂੰ।
ਬੋਲੇ ਸੋ ਨਿਹਾਲ।
ਤੇ ਆ ਵੀ ਮੇਰੇ ਵਾਂਗੂ, ਇੱਕ ਤਾਂ ਮੇਰੇ ਵਾਂਗੂ ਦਲੇਰ ਪੂਰਾ ਹੈ। ਹੈਂ? ਆਪ ਹਨੇਰੀ ਲਿਆਉਂਦਾ ਹੈ, ਲਿਆਉਂਦਾ ਹੈ। ਖੜਦਾ ਹੈ, ਡਾਂਗ ਲਾ ਕੇ ਖੜਦਾ ਹੈ। ਤੁਸੀਂ ਦੇਖੋ ਜੀ, ਮੈਨੂੰ ਟੈਲੀਫੋਨ ਕੀਤਾ, ਨਾਲ ਦੇ ਨਾਲ ਐਸਐਸਪੀ ਦੀ ਕੀ ਕੀਤੀ ਮੈਂ, ਕੀ ਹੋਇਆ ਐਸਐਸਪੀ ਦਾ? ਕਿਸੇ ਟਾਈਮ ਰਾਤ ਨੂੰ 24 ਘੰਟੇ ਜਦੋਂ ਮਰਜ਼ੀ ਮੈਨੂੰ ਫੋਨ ਕਰ ਲੇ। ਹੁਣ ਐਸ ਕਰਕੇ ਜਿੰਨਾ ਤੁਸੀਂ ਇਹਨੂੰ ਤਗੜਾ ਕਰੋਗੇ, ਓਨੀ ਤਰੱਕੀ ਤੁਹਾਡੇ ਹਲਕੇ 'ਚ ਹੋਊਗੀ। ਸਰਕਾਰ ਬਣਾ ਦਿਓ ਤੁਸੀਂ, ਸਰਕਾਰ ਬਣਾ ਦਿਓ ਤੁਸੀਂ, ਸਰਕਾਰ ਬਣਾ ਦਿਓ। ਜਿਵੇਂ ਗੱਡੀ ਨਹੀਂ ਨਵੀਂ ਤੁਸੀਂ ਮਹਿੰਦਰਾ ਮਹਿੰਦਰਾ ਸ਼ੋਰੂਮ 'ਚ ਕੱਢ ਕੇ ਲੈ ਕੇ ਆਉਣੇ, ਥਾਰ ਮੁੰਡੇ ਲੈ ਕੇ ਆਉਂਦੇ ਨਾ ਥਾਰ ਗੱਡੀ, ਉਵੇਂ ਘਨੌਰ ਨਾ ਬ੍ਰਾਂਡ ਨਿਊ ਕੱਢ ਕੇ ਲਿਆਓਗੇ ਉੱਥੋਂ ਤੁਹਾਡੇ।